ਚਲੀ ਗਈ ਵਿਚਾਰੀ। ਮੈਂ ਆਖਿਆ ਨਹੀਂ ਗਈ ਹੁਣ, ਮੈਂ ਮਿਲ ਕੇ ਆਉਣੀ ਆ। ਮੈਂ ਤਾਂ ਆਖਿਆ ਕੱਲ੍ਹ ਦੀਆਂ ਟਿਕਟਾਂ ਵਾ, ਇਹ ਤੇ ਅੱਜ ਹੀ ਚਲੀ ਗਈ। ਮੈਨੂੰ ਉਠਾਇਆ ਵੀ ਨਹੀਂ ਇਹਨੇ ਤੇ ਚਲ ਗਈ। ਸਾਰੇ ਆਂਦੇ ਸੀ ਇਹਨੇ ਨਹੀਂ ਜਾਣਾ। ਫਿਰ ਅਸੀਂ ਇਹਨੂੰ ਕੁਛ ਨਹੀਂ ਕਹਿ ਕੇ ਗਈ, ਚੁੱਪ ਕਰਕੇ ਨਿਕਲ ਗਈ। ਦੱਸ ਕੇ ਨਹੀਂ ਗਈ। ਮੈਂ ਕਿਹਾ ਵੀ ਸੀ ਉੱਠ ਜੀ, ਉਠਾ ਦੇ ਵੀ ਮੈਨੂੰ ਪੁੱਤ, ਉਠਾਇਆ ਹੀ ਨਹੀਂ। ਚੱਲ, ਕਿੰਨਾ ਟਾਈਮ ਹੋ ਗਿਆ। ਚਾਹ ਬਣਾਵਾਂ ਘੁੱਟ ਤੇ ਪੀਵਾਂ। ਇਹਨਾਂ ਨੂੰ ਵੀ ਦਵਾਂ, ਸ਼ੰਮੀ ਨੂੰ ਵੀ ਦਵਾਂ, ਉਹ ਵੀ ਸੁੱਤੀ ਆ। ਹੁਣ ਨਾ ਰਾਜ ਕੌਰੇ, ਲੱਕ ਆਪਣਾ ਮਜ਼ਬੂਤ ਕਰ ਲਾ, ਹੁਣ ਕੰਮ ਤੈਨੂੰ ਕਰਨਾ ਪੈਣਾ। ਵੇਖ ਲਾ, ਸਿਮਰਤ ਨੂੰ ਕੋਈ ਚਿੱਤ ਚੇਤਾ ਨਹੀਂ ਤੇ ਕੁੜੀ ਨੂੰ ਚਾਹ ਬਣਾ ਕੇ ਦੇਣੀ ਆ। ਆਰਾਮ ਨਾਲ ਪਈਆਂ ਨੇ, ਕੋਈ ਮਤਲਬ ਨਹੀਂ ਹੈਗਾ। ਚੱਲ ਮੈਂ ਤੇ ਚਾਹ ਬਣਾ ਕੇ ਦਵਾਂ ਹਾਂ। ਹੁਣ ਵੇਖੀ ਮੈਨੂੰ ਚੀਜ਼ਾਂ ਨਹੀਂ ਲੱਭਣੀਆਂ। ਇਹਨਾਂ ਨੇ ਟਿਕਾਣੇ ਤੇ ਚੀਜ਼ਾਂ ਹੀ ਨਹੀਂ ਰੱਖੀਆਂ ਹੋਣੀਆਂ ਤੇ ਲੱਭਣੀਆਂ ਕੀ ਆ। ਸਿਮਰਤ ਨੂੰ ਆਵਾਜ਼ ਦੇਵਾਂ, ਸਿਮਰਤ ਨੂੰ ਪੁੱਛਦੀ ਹਾਂ। ਸਿਮਰਤ, ਇਹਦੀਆਂ ਵੀ ਬੱਤੀਆਂ ਬੰਦ ਹੈ। ਹਾਏ, ਕਿਹੜਾ ਵੇਲਾ ਆ ਗਿਆ, ਕੁੜੀ ਸੁੱਤੀ ਅਜੇ ਤੱਕ। ਮੰਮੀ, ਐ ਨੀ ਕਿੱਡੀ ਗੂੜ੍ਹੇ ਨੀਂਦ ਸੁੱਤੀ, ਇਹਨਾਂ ਨੂੰ ਕੋਈ ਹੋਸ਼ ਨਹੀਂ ਹੈਗੀ। ਸ਼ੰਮੀ, ਨੀ ਸ਼ੰਮੀ, ਹੈ ਮੇਰੀ ਆਵਾਜ਼ ਤੇ ਨਹੀਂ ਤੂੰ ਉੱਠਣ ਡਈ? ਇਹਨਾਂ ਨੂੰ ਦੁੱਧ ਦੱਧ ਦਿੱਤਾ ਕਿ ਨਹੀਂ? ਕਿ ਉਤਰੇ ਹੀ ਸੁੱਤੇ ਉਦੋਂ ਦੇ ਉਹ?
ਇੱਕ ਮਿੰਟ ਮੰਮੀ।
ਭਾਵੇਂ ਉਹ ਚੂੰ ਚੂੰ ਕਰਕੇ ਤੇ ਫੇਰ ਉਹ ਸੌਂ ਗਏ ਹੁਣ, ਤੇ ਤੈਨੂੰ ਤੇ ਮੈਨੂੰ ਲੱਗਦਾ ਕੋਈ ਹੋਸ਼ ਹੀ ਨਹੀਂ ਹੈਗੀ।
ਮੰਮੀ, ਮੇਰੀ ਗੱਲ ਸੁਣੋ। ਆ ਦਵਾਈ ਜਿਹੜੀ ਮੈਂ ਖਾ ਲੈਨੀ ਆ ਨਾ, ਇਹਦੇ ਨਾਲ ਮੰਮੀ ਮੈਨੂੰ ਹੋਸ਼ ਹੀ ਨਹੀਂ ਰਹਿੰਦੀ ਕਿ ਮੈਂ ਕਿੱਥੇ ਪਈ ਆ। ਆ 4:30 ਮੈਨੂੰ ਜਾਗ ਆਈ ਤੇ ਉਦੋਂ ਮੈਂ ਇਹਨਾਂ ਦੋਵਾਂ ਨੂੰ ਦੁੱਧ ਪਿਆਇਆ। ਦੁੱਧ ਪਿਆ ਕੇ ਫਿਰ ਮੈਂ ਐਸਾ ਸੁੱਤੀ, ਮੈਨੂੰ ਜਾਗ ਹੀ ਨਹੀਂ ਆਈ। ਇੰਨਾ ਦਿਨ ਚੜ੍ਹ ਗਿਆ ਬਾਹਰ।
ਤੇ ਹੋਰ?
ਪਤਾ ਹੀ ਨਹੀਂ ਲੱਗਾ ਮੰਮੀ। ਤੇ ਤੁਸੀਂ ਮੈਨੂੰ ਉਠਾ ਦਿੰਦੇ।
ਤੇ ਆਪ ਹੁਣ ਮੈਂ ਆਈ ਆ ਠਾਣ ਕੇ ਮੈਂ ਚਾਹ ਬਣਾ ਕੇ, ਨਾ ਸਿਮਰਤ ਉੱਠੀ ਓ, ਨਾ ਉਹਨੇ ਚਾਹ ਪਾਣੀ ਬਣਾਇਆ ਈ ਕੁਛ ਵੀ।
ਸਿਮਰਤ ਵੀ ਨਹੀਂ ਉੱਠੀ?
ਨਾ। ਤੇ ਮੈਂ ਰਸੋਈ ਚਾਹ ਬਣਾਈ, ਮੈਂ ਕਿਹਾ ਚੱਲ ਕੋਈ ਚਾਹ ਤੇ ਦੇ ਕੇ ਆਵਾਂ, ਨਿਆਣਿਆਂ ਨੂੰ ਉਠਾਇਆ ਕਿ ਨਹੀਂ ਉਠਾਇਆ, ਦੁੱਧ ਦੱਧ ਦਿੱਤਾ ਕਿ ਨਹੀਂ ਦਿੱਤਾ, ਮੈਂ ਵੇਖ ਕੇ ਆਵਾਂ। ਮੈਂ ਚੱਲੀ ਹਾਂ ਸਿਮਰਤ ਵੱਲ, ਉਹਦੇ ਵੱਲ ਛੱਡ ਕੇ ਤੇ ਮੈਂ ਤੇਰੇ ਵੱਲ ਵੜ ਆਈ ਹਾਂ।
ਇਹ ਕੁੜੀ ਨੂੰ ਨਾ ਜਿੰਨਾ ਮਰਜ਼ੀ ਸਮਝਾਓ।
ਪੁੱਤ, ਹੁਣ ਆਪਣੀਆਂ ਜ਼ਿੰਮੇਵਾਰੀਆਂ ਸਾਂਭੋ, ਨਿਆਣਿਆਂ ਨੂੰ ਟਾਈਮ ਸਿਰ ਦੁੱਧ ਦੱਧ ਦਿਆ ਕਰੋ।
ਮੰਮੀ, ਤੁਹਾਨੂੰ ਚੰਗਾ ਭਲਾ ਪਤਾ ਆ ਕਿ ਤੁਹਾਨੂੰ ਮੈਂ ਹੁਣ ਸੁੱਚੇ ਮੂੰਹ ਕਵਾਂ ਕਿ ਮੈਂ ਕਦੀ ਜ਼ਿੰਮੇਵਾਰੀਆਂ ਤੋਂ ਭੱਜੀ ਆ? ਆਏ ਉਹਨੂੰ ਸ਼ਦੈਨ ਨੂੰ ਮੈਂ ਕਿਹਾ ਵਾ ਕਿ ਟਾਈਮ ਨਾਲ ਉੱਠਿਆ ਕਰ, ਆ ਥੋੜੇ ਦਿਨ ਗੁਜ਼ਾਰਾ ਕਰ ਲੋ, ਫਿਰ ਮੈਂ ਸਾਰਾ ਹੀ ਘਰ ਸਾਂਭ ਲੂੰਗੀ।
ਪੁੱਤ,
ਉਹ ਅਜੇ ਤੱਕ ਨਹੀਂ ਉੱਠੀ ਹੈਗੀ।
ਆ ਬੱਚਿਆਂ ਦੀ ਜ਼ਿੰਮੇਵਾਰੀ ਹੈ ਨਾ ਤੇਰੀ। ਅੰਦਰੋਂ ਤਾਂ ਮੈਂ ਠੰਡਾ ਤੱਤਾ ਲਿਆਉਂਗੀ। ਚੱਲ ਇਹਨਾਂ ਨੂੰ ਉਠਾ ਤੇ ਦੁੱਧ ਦੱਧ ਦੇ, ਮੈਂ ਤੇਰੇ ਲਈ ਚਾਹ ਲੈ ਕੇ ਆਉਣੀ ਆ। ਤੇ ਚਾਹ ਪੀ।
ਸੁੱਤੇ ਨੇ ਦੋਵੇਂ ਜਾਣੇ।
ਚੱਲ ਉਠਾ ਫਿਰ ਦੁੱਧ। ਆ ਮੈਂ ਕਰਦੀ ਆ ਤੇ ਚਾਹ ਤੇਰੀ ਵੀ ਲਿਆਉਣੀ।
ਦੱਸ, ਇਹ ਵੀ ਨਹੀਂ ਹਿੱਲੇ ਜੁੱਲੇ ਕਿ ਜਿਹੜਾ ਮੈਨੂੰ ਜਾਗ ਆ ਜਾਂਦੀ। ਜਿਉਂ ਸੁੱਤੇ ਆ, ਇਹ ਆਲਸੀ ਲੱਗਦੇ ਇਹ ਵੀ। ਕੁਝ ਨਹੀਂ ਹਾਲ ਇਹਨਾਂ ਦਾ, ਮਾਂ ਵਾਂਗ ਆਲਸੀ ਹੁੰਦੇ ਜਾਂਦੇ ਹੁਣ। ਤੂੰ ਰਜਾਈ ਘੁੱਟ ਲਾ ਮੇਰੇ ਪੁੱਤੂ ਨੂੰ, ਕਿਤੇ ਠੰਡ ਨਾ ਲੱਗ ਜੇ ਕਿਤੇ ਡੱਡੋ ਜੀ ਨੂੰ ਨਹੀਂ ਕਿਤੇ।
ਪਹਿਲੇ ਤਾਂ ਨਾ ਮੈਨੂੰ ਸਿਮਰਤ ਦੀ ਖਬਰ ਲੈਣੀ ਪੈਣੀ ਆ। ਕੁੜੀ ਨੂੰ ਜਿੰਨਾ ਮਰਜ਼ੀ ਸਮਝਾ ਲਓ, ਨਾ ਇਹਨੇ ਪੇਕੇ ਘਰ ਆਲਸ ਛੱਡਿਆ ਵਾ ਤੇ ਨਾ ਇੱਥੇ ਛੱਡਣ ਡਈ ਆ। ਮੰਮੀ ਨੇ ਤੇ ਆਪੇ ਫਿਰ ਕਲੇਸ਼ ਕਰਨਾ। ਉਹ ਵੀ ਹੁਣ ਬੁੱਢੇ ਹੱਡ ਆ, ਕਿੰਨਾ ਕੁ ਕੰਮ ਕਰੇ। ਪਹਿਲੇ ਤੇ ਚੱਲ ਅੰਜੂ ਸਾਰਾ ਸਾਂਭ ਲੈਂਦੀ। ਨਾਲੇ ਸੱਚ ਅੰਜੂ ਚਲ ਗਈ ਆ ਕਿਤੇ, ਦਿਖਾਈ ਨਹੀਂ ਦੇਣ ਡਈ। ਪੁੱਛਾਂ ਤੇ ਸਹੀ ਮੰਮੀ ਨੂੰ, ਅੰਜੂ ਕਿੱਥੇ ਆ? ਮੰਮੀ ਜੀ।
ਹਾਂ ਸ਼ੰਮੀ, ਮੈਂ ਆ ਗਈ ਹਾਂ।
ਉਰੇ ਆਓ, ਗੱਲ ਸੁਣੋ। ਮੰਮੀ, ਮੇਰੀ ਗੱਲ ਸੁਣੋ, ਅੰਜੂ ਚਲ ਗਈ ਆ?
ਲੈ ਹੋਰ, ਮੈਂ ਗਈ ਹਾਂ ਕੋਠੇ ਚੇਚਾ ਵੇਖਣ।
ਹਾਂ।
ਉੱਥੇ ਤਾਂ ਕੋਈ ਵੀ ਨਹੀਂ।
ਕਦੋਂ ਕੁ ਗਏ ਹੋ ਤੁਸੀਂ?
ਮੈਂ ਉੱਠ ਕੇ ਜਦੋਂ ਹੁਣੇ ਵੇਖ ਕੇ ਆਈ ਵੀ ਉੱਠੀ ਨਹੀਂ ਇਹ ਵੀ, ਚਾਹ ਚੂ ਬਣਾਉਣੀ ਆ, ਵੇਖਾਂ ਕਿੱਥੇ ਆ ਕਿੱਥੇ ਨਹੀਂ, ਤੇ ਗਈ ਤਾਂ ਕੋਈ ਵੀ ਨਹੀਂ ਹੈਗਾ ਅੰਦਰ। ਸਫਾਈਆਂ ਵੀ ਕਰ ਗਈ ਉਹ ਤੇ। ਸਾਰਾ ਕੁਛ ਸਾਂਭ ਕੇ ਨਿਕਲ ਗਈ ਉਹ ਤੇ।
ਸਫਾਈ ਕਰ ਗਈ ਘਰ ਦੀ?
ਆਹੋ।
ਅੱਛਾ।
ਤੇ ਨਿਕਲ ਗਈ, ਮੈਨੂੰ ਵੀ ਨਹੀਂ ਉਠਾ ਕੇ, ਮੈਂ ਕਿਹਾ ਵੀ ਸੀ ਮੈਨੂੰ ਉਠਾਵੀਂ, ਤੇ ਮੈਨੂੰ ਵੀ ਨਹੀਂ ਉਠਾ ਕੇ।
ਤੇ ਪਰ ਮੰਮੀ, ਮਿਲ ਕੇ ਤੇ ਜਾਂਦੀ ਇੱਕ ਵਾਰੀ ਨਾਲੇ।
ਕਿਹਾ ਤਾਂ ਸੀ ਪੁੱਤ, ਉਹ ਚੁੱਪ ਕਰਕੇ ਨਿਕਲ ਗਈ ਉਹ।
ਮੰਮੀ, ਸਮਾਨ ਤੁਸੀਂ ਦੇਤਾ ਸੀ ਉਹਨੂੰ ਜਿਹੜਾ ਲੈ ਕੇ ਜਾਣਾ ਸੀ?
ਉਹ ਤਾਂ ਉਦਣ ਹੀ ਦੇ ਦਿੱਤਾ ਸੀ ਪੁੱਤ ਮੈਂ।
ਤੇ ਪਰ ਬਾਕੀ ਚੀਜ਼ਾਂ ਨੂੰ ਤਾਲੇ ਲਾਏ ਹੋਏ ਸੀ ਨਾ?
ਪੁੱਤ, ਸਭ ਕੁਛ ਉਤਰਾ ਹੀ ਆ, ਸਭ ਕੁਛ ਠੀਕ ਆ, ਕੋਈ ਇਹੋ ਜਿਹੀ ਗੱਲ ਨਹੀਂ।
ਉਹ ਗੱਲ ਨਹੀਂ ਆ, ਮੈਂ ਤੇ ਸ਼ੱਕ ਨਹੀਂ ਕਰਨ ਡਈ। ਮੈਂ ਬਸ ਤੁਹਾਨੂੰ ਇੰਨਾ ਕਹਿਣਾ ਚਾਹੁੰਦੀ ਆ ਕਿ ਫਿਰ ਵੀ ਆਪਣਾ ਘਰ ਸੇਫ ਰੱਖਣਾ ਨਾ ਸਾਡੀ ਜ਼ਿੰਮੇਵਾਰੀ ਆ। ਜਦੋਂ ਤੁਹਾਨੂੰ ਪਤਾ ਸੀ ਉਹਨੇ ਜਾਣਾ ਵਾ ਤੇ ਆਪਾਂ ਨੂੰ ਇੰਨੀ ਗੱਲ ਕਹੀ ਸੀ ਕਿ ਤੂੰ ਸਾਨੂੰ ਦੱਸ ਕੇ ਜਾਈਂ, ਤਾਂ ਸਾਨੂੰ ਫੇਰ ਨਹੀਂ ਦੱਸ ਕੇ ਗਈ। ਤੇ ਬਾਕੀ ਚੀਜ਼ਾਂ ਪੂਰੀਆਂ ਹੈ ਨਾ, ਸਹੀ ਹੈ ਨਾ ਸਭ?
ਉੱਤੇ ਤਾਂ ਸਭ ਕੁਛ ਸਹੀ ਹੈ ਪੁੱਤ, ਉੱਤੇ ਸਭ ਕੁਛ ਸਹੀ। ਮੈਂ ਗਈ ਸਾਂ ਉੱਤੇ ਸਭ ਕੁਛ। ਮੈਂ ਵੀ ਉਹਨੂੰ ਕਿਹਾ ਸੀ, ਮੈਂ ਰੋਟੀ ਬਣਾ ਦੂੰਗੀ, ਮੈਂ ਨਾਸ਼ਤਾ ਤੈਨੂੰ। ਆਂਦੀ, ਨਹੀਂ, ਮੈਂ ਕਿਸੇ ਨੂੰ ਤੰਗ ਨਹੀਂ ਕਰਨਾ, ਮੈਂ ਨਿਕਲ ਜਾਣਾ ਵਾ ਆਪੇ ਹੀ। ਮੈਂ ਨਹੀਂ, ਫਿਰ ਵੀ ਮੈਨੂੰ ਉਠਾਵੀਂ ਤੂੰ। ਮੈਂ ਇੰਨੀ ਗੱਲ ਤਾਂ ਉਹਨੂੰ ਵੀ ਕਹੀ ਸੀ।
ਕੱਲੀ ਚਲ ਗਈ ਕਿ ਰਣਜੀਤ ਨੂੰ ਉਠਾਇਆ ਸੀ ਉਹਨੇ?
ਨਹੀਂ, ਕਿਸੇ ਨੂੰ ਨਹੀਂ ਉੱਠੇ, ਸਭ ਸੁੱਤੇ ਆ। ਸਿਮਰਤ ਉਧਰ ਸੁੱਤੀ ਆ, ਆਈ ਆ ਤਾਂ ਤੂੰ ਹੀ ਸੁੱਤੀ ਆ। ਤੇ ਮੈਂ ਉੱਠ ਕੇ ਨਹਾ ਧੋ ਕੇ ਰਸੋਈ ਜਾਣਾ ਤੇ ਤੂੰ ਪਹਿਲੋਂ ਵੇਖਣ ਚੱਲ ਗਈ ਆ।
ਆਹ ਅਲਮਾਰੀ ਤੇ ਲੌਕ ਆ।
ਨਹੀਂ, ਨਹੀਂ, ਇਹ ਠੀਕ ਹੈ, ਇੱਧਰ ਨਹੀਂ ਉਹਨੇ ਗਈ। ਹੋਰ ਪਤਾ ਕੀ ਹੈ?
ਨਾਲੇ ਮੰਮੀ ਇੰਨੀ ਹਿੰਮਤ ਨਹੀਂ ਕਰਦੀ ਉਹ, ਉਹਨੂੰ ਪਤਾ ਵੇ ਮੈਂ ਇੱਥੇ ਸੁੱਤੀ ਹੋਈ ਆ।
ਉਹ ਤੇ ਗਈ ਹੁਣ ਚਲੀ, ਘਰ ਦਾ ਸਾਰਾ ਕੰਮ ਉਹਨੇ ਸਾਂਭਿਆ ਸੀ ਨਾ। ਹੁਣ ਆਪਾਂ ਧਿਆਨ ਦੇ ਨਾਲ ਆਪਣਾ ਘਰ ਸਾਂਭਣਾ ਜੇ। ਹੁਣ ਸਿਮਰਤ ਨੂੰ ਟਾਈਮ ਨਾਲ ਉੱਠਣਾ ਚਾਹੀਦਾ ਵਾ, ਸਾਰਾ ਕੰਮ ਕਰਨਾ ਚਾਹੀਦਾ ਵਾ, ਹਨਾ? ਇਹ ਨਾ ਹੋਵੇ ਵੀ ਉਹ ਕਰਦੀ ਤੇ ਹੁਣ ਸਾਡਾ ਘਰ ਰੁਲ ਜੇ।
ਮੰਮੀ, ਜਦੋਂ ਬੰਦੇ ਦੇ ਸਿਰ ਤੇ ਪੈਂਦੀ ਆ ਨਾ, ਉਹਨੂੰ ਕਰਨਾ ਹੀ ਪੈਂਦਾ ਵਾ। ਆ ਸਿਮਰਤ ਕਿਉਂ ਵਿਗੜੀ ਪਈ ਸੀ? ਕਿਉਂਕਿ ਪੇਕੇ ਘਰ ਵੀ ਲਾਡਲੀ ਰੱਖੀ ਗਈ ਸੀ, ਉੱਥੇ ਵੀ ਕੰਮ ਨਹੀਂ ਸੀ ਕਰਦੀ। ਇੱਥੇ ਜਿਉਂ ਮੈਂ ਆਈ ਆ, ਮੈਂ ਸਾਰਾ ਘਰ ਸਾਂਭਿਆ ਵਾ, ਠੀਕ ਆ? ਜੇ ਮੈਂ ਪ੍ਰੈਗਨੈਂਟ ਹੋਈ ਤੇ 9 ਮਹੀਨੇ ਅੰਜੂ ਨੇ ਘਰ ਸਾਂਭਿਆ। ਹੁਣ ਉਹਨੂੰ ਆਪਣੀ ਲੋੜ ਨੂੰ ਕਰਨਾ ਪੈਣਾ ਵਾ। ਭੱਜੂਗੀ ਕਿੱਥੇ ਉਹ, ਦੱਸੋ? ਆਪੇ ਕਰੇਗੀ ਸਾਰਾ ਕੁਝ। ਤੁਹਾਡੇ ਕੋਲ ਜਿੰਨਾ ਹੁੰਦਾ ਨਾ, ਤੁਸੀਂ ਓਨਾ ਕਰ ਲਓ, ਨਾ ਫਿਕਰ ਕਰੋ ਘਰ ਦਾ।
ਪੁੱਤ, ਘਰ ਦਾ ਤੇ ਫਿਕਰ ਹੁੰਦਾ ਹੀ ਹੈ ਨਾ। ਘਰ ਦਾ ਨਹੀਂ ਫਿਕਰ ਕਰਨਾ ਤੇ ਕਿਹਦਾ ਕਰਨਾ ਵਾ? ਤੁਸੀਂ ਸਾਰੇ ਖਾ ਪੀ ਲਓ, ਟਾਈਮ ਨਾਲ ਬਹਿ ਖਾਓ, ਸੌਂ ਪੈ ਜਾਓ, ਤਾਂ ਨਾ ਹੋਊਗਾ। ਇਹ ਥੋੜੀ ਕੋ ਤੂੰ ਇੱਧਰ ਸੁੱਤੀ ਆ, ਬੱਚੇ ਉਠਾਏ ਨਹੀਂ, ਤੁਸੀਂ ਦੁੱਧ ਪਾਣੀ ਦਿੱਤਾ ਕਿ ਨਹੀਂ ਦਿੱਤਾ, ਉਹ ਉੱਧਰ ਸੁੱਤੀ ਆ।
ਮੰਮੀ, ਉੱਠੇ ਬੱਚਿਆਂ ਨੂੰ
ਉਹਨੂੰ ਵੇਖ ਤੂੰ, ਪਰਲੇ ਨੂੰ ਨੁੱਕਰੇ ਲਾਏ ਈ, ਉਹਨੂੰ ਵੇਖ, ਚੁੱਕ ਚੁੱਕ ਉਹਨੂੰ। ਹੁਣ ਤੇ ਉਹ ਚਲੀ ਗਈ, ਹੁਣ ਪੁੱਤ ਜ਼ਿੰਮੇਵਾਰੀਆਂ ਸਾਂਭੋ।
ਚੱਲ ਮੰਮੀ, ਇਹਨੂੰ ਮੈਂ ਰਹਿਣ ਹੀ ਦਿੰਨੀ, ਮੈਂ ਚੁੱਕਦੀ ਪਰਲੇ ਨੂੰ।
ਆਹੋ, ਚੁੱਕ ਉਹਨੂੰ ਪਰਲਾ।
ਤੁਹਾਨੂੰ ਆਹ ਹੀ ਲੱਗਦਾ ਰਹਿੰਦਾ ਕਿ ਇੱਕ ਨੂੰ ਪਰੇ ਕਰ ਦਿੰਦੀ ਹੈ।
ਲੈ, ਇਹ ਆਪੇ ਹਿੱਲਣ ਲੱਗ ਪਈ।
ਮੰਮੀ, ਲਓ, ਆ ਜਾਗਣ ਡਿਆ ਜੇ।
ਵੇਖਾਂ।
ਪਹਿਲੇ ਇਹਨੂੰ ਹੀ ਚੁੱਕ ਲਾਂ। ਉਹ ਵੀ ਅਜੇ ਮੰਮੀ ਸੁੱਤਾ ਵਾ।
ਉਹਨੇ ਜਾਂ ਚੂ ਚੂ ਕੀਤਾ ਹੋਣਾ, ਕੁਛ ਨਾ ਕੁਛ ਕੀਤਾ ਹੋਣਾ, ਤਾਂ ਹੀ ਇਹ ਉੱਠਿਆ ਹੀ, ਉਸ ਤਰ੍ਹਾਂ ਇਹਨੇ ਉੱਠਣ ਵਾਲਾ ਨਹੀਂ ਸੀ ਇਹ।
ਜਿੰਨਾ ਚਿਰ ਸੁੱਤਾ ਵਾ ਨਾ ਮੰਮੀ, ਉਹਨੂੰ ਸੁੱਤਾ ਰਹਿਣ ਦੋ।
ਵੇਖ ਵੇਖਣ ਡਿਆ। ਵੇਖ ਵੇਖਣ ਡਿਆ ਈ। ਵੇਖ ਵੇਖਣ ਡਿਆ। ਆ ਦੁੱਧ ਵੀ ਨਹੀਂ ਮੰਗਿਆ, ਰੋਇਆ ਵੀ ਨਹੀਂ ਉਹ ਵੇਲਾ। ਚੁੱਪ। ਲਿਆਵਾਂ ਫਿਰ ਮੈਂ ਇਹਦਾ ਦੁੱਧ ਬਣਾ ਕੇ?
ਆਹੋ ਲਿਆਓ, ਦੋਵਾਂ ਦਾ ਭਾਵੇਂ ਬਣਾ ਲਿਆਓ। ਇਹਨੂੰ ਪਿਆਵਾਂ ਪਹਿਲਾਂ।
ਠੰਡ ਬੜੀ ਉਹ ਸਾਂਭੋ, ਇਹੋ ਹੀ ਸਾਂਭਣ ਨੂੰ ਮੈਂ ਤੁਹਾਨੂੰ ਆਂਦੀ ਜੇ, ਹੋਰ ਨਹੀਂ ਕੁਛ ਵੀ। ਉਹ ਤੱਤਾ ਠੰਡਾ ਕਰ ਲੈ, ਤੂੰ ਇਹਨਾਂ ਨੂੰ ਸਾਂਭ ਲੈ ਮਾੜਾ ਮੋਟਾ, ਮੈਂ ਤੁਹਾਡੇ ਨਾਲ ਵੇਖ ਲੂੰਗੀ।
ਮੰਮੀ, ਉਹਨੂੰ ਉਠਾਓ ਨਾਲੇ ਦੋ ਕੰਨਾਂ ਤੇ ਮਾਰ ਕੇ, ਮੈਨੂੰ ਲੱਗਦਾ ਨਹਾਉਣ ਵੜੀ ਆ। ਆ ਦਰਵਾਜ਼ੇ ਦੀ ਆਵਾਜ਼ ਜੀ ਤੇ ਆਈ ਬਾਥਰੂਮ 'ਚ। ਚੱਲ ਪੁੱਤੂ, ਜਦੋਂ ਚੁੱਕਦੀ ਆ ਨਾ, ਤੈਨੂੰ ਹੀ ਚੁੱਕਦੀ ਆ। ਉਹ ਨਾ ਵੀਰੇ ਨੇ ਨਾ ਨਾਰਾਜ਼ ਹੋ ਜਾਣਾ ਵੇਖੀਂ। ਉਹਨੇ ਕਹਿਣਾ ਮੈਨੂੰ ਮੇਰੀ ਮਾਂ ਚੁੱਕਦੀ ਨਹੀਂ ਆ, ਇਹ ਹੀ ਲਾਡਲਾ ਰੱਖਿਆ ਵਾ। ਮੈਂ ਉਹਨੂੰ ਵੀ ਵੇਖਾਂ ਪੁੱਤ। ਆ ਗਈ ਦਾਦੀ ਮੰਮਾ ਦੁੱਧੂ ਲੈਣ। ਦੁੱਧੂ ਪੀਣਾ ਸੀ ਮੇਰੇ ਪੁੱਤੂ ਨੇ। ਲੈ ਲੋ, ਲੈ ਲੋ, ਲੈ ਲੋ, ਲੈ ਲੋ। ਹੈਂ? ਸਰਾਣਾ? ਅੱਛਾ, ਸ਼ਦੈਣ ਨਾ ਹੋਵੇ ਤੇ। ਇੱਕ ਨੂੰ ਚੁੱਕ ਕੇ ਲੈ ਗਈ ਆ ਤੇ ਦੂਜੇ ਦੇ ਨਾਲ ਸਰਾਣਾ ਖੜਾ ਕਰ ਗਈ ਆ ਵੀ ਡਿੱਗ ਨਾ ਪਵੇ। ਕੁਛ ਨਹੀਂ ਹਾਲ ਸਿਮਰਤ ਦਾ ਵੀ। ਆ ਮੰਮੀ ਆਖਣ ਡਏ ਆ ਵੀ ਅਖੇ ਉੱਠੀ ਨਹੀਂ ਗਈ ਅਜੇ ਤੱਕ। ਉੱਠਣਾ ਕਿੱਥੋਂ ਇਹਨੇ? ਆ ਖੇਡਦੀ ਰਹੀ ਹੋਣੀ ਰਾਤ। ਸ਼ਦੈਣ ਨੂੰ ਇੰਨੀ ਨਹੀਂ ਸਮਝ ਹੈਗੀ ਵੀ ਬੈੱਡ ਤੋਂ ਬੱਚਿਆਂ ਨੂੰ ਸਵਾ ਮਹੀਨਾ ਨਹੀਂ ਚੁੱਕਣਾ। ਬੜੀਆਂ ਨਾਦਾਨੀਆਂ ਕਰਦੀ ਹੈ, ਜਿੰਨਾ ਮਰਜ਼ੀ ਇਹਨੂੰ ਸਮਝਾ ਲਓ। ਆ ਹੁਣ ਮੰਮੀ ਨੂੰ ਪਤਾ ਲੱਗਾ ਤੇ ਮੰਮੀ ਨੇ ਬੋਲਣਾ ਹੀ ਆ ਨਾ, ਪਤਾ ਨਹੀਂ ਉਹਨੂੰ ਢੱਕਿਆ ਨਹੀਂ ਢੱਕਿਆ, ਉਹਨੂੰ ਦੁੱਧ ਪਿਆਇਆ ਨਹੀਂ ਪਿਆਇਆ। ਕਮਲੀ ਕੁੜੀ ਨਾ ਹੋਏ ਤੇ। ਲੈ ਕੇ ਤੈਨੂੰ ਸੁੱਤੀ ਹੋਣੀ ਆ ਠੰਡ 'ਚ। ਕੀ ਕਰਾਂ, ਚਾਅ ਹੀ ਉਹਨੂੰ ਇੰਨਾ ਹੈ ਨਾ ਬੱਚਿਆਂ ਦਾ। ਸੁਖਮਨ ਦੇ ਨਾਲ ਭਾਵੇਂ ਪਾਇਆ ਹੋਵੇ। ਚੱਲ ਅੱਛਾ, ਮੰਮੀ ਨੂੰ ਮਾੜਾ ਜਿਹਾ ਕਹਿੰਦੀ, ਮੰਮੀ ਹੁਣੇ ਕਿਤੇ ਖੜਿਆ ਉਹਨੇ, ਜਾਓ ਵੇਖੋ, ਲੈ ਕੇ ਆਓ ਬੱਚੇ।
ਠੰਡ ਕਿੰਨੀ ਆ। ਸੁਖਮਨ ਸੁੱਤੀ ਆ, ਹੁਣ ਮੈਂ ਜਾਵਾਂ ਲਾਗੋਂ ਚਾਹ ਪਾਣੀ ਫੜਾ ਦਾਂ, ਨਹੀਂ ਤੇ ਮੰਮੀ ਨੇ ਮੇਰੀ ਵਾਟ ਲਾ ਦੇਣੀ, ਉਹਨੇ ਕਹਿਣਾ ਸੁੱਤੀ ਨਹੀਂ ਲੱਗਦਾ ਅਜੇ ਤੱਕ ਉੱਠੀ। ਠੀਕ ਆ। ਲਿਆਓ ਮੰਮੀ।
ਉੱਠ ਗਈ ਮਹਾਰਾਣੀ?
ਹਾਂ ਮੰਮੀ, ਮੈਂ ਤੇ ਕਾਫੀ ਟਾਈਮ ਦੀ ਉੱਠੀ ਹਾਂ, ਸੁਖਮਨ ਵਿੱਚੋਂ ਰੋਣ ਡੈ ਪੈਂਦੀ ਨਾ, ਫਿਰ ਉਹਨੂੰ ਫਿਰ ਸਵਾਉਣ ਡੈ ਪੈਂਦੀ ਮੈਂ। ਚੱਲ।
ਚਾਹ ਪਾਣੀ ਦੇਣਾ ਸੀ ਨਾ ਅੰਦਰ ਕਿ ਨਹੀਂ ਦੇਣਾ ਸੀ? ਲੈ ਫੜ ਹੁਣ, ਚੱਲ ਕੇ ਚਾਹ ਪਿਆ ਤੇ ਮੈਂ ਸੁੰਢ ਬਣਾ ਕੇ ਲਿਆਉਣੀ ਉਹਦੇ ਵਾਸਤੇ।
ਲੈ ਆਓ, ਮੈਂ ਦੇ ਕੇ
ਠੀਕ ਹੈ।
ਸੁੰਡ ਬਣਾਉਂਗੀ ਤੇ ਫਿਰ ਦੇ ਕੇ ਆਉਂਗੀ, ਹੋਰ ਕਰਨਾ ਫਿਰ। ਵੇਖਾਂ ਹੁਣ ਕੀ ਕੁਛ ਹੈਗਾ ਤੇ ਕੀ ਕੁਛ ਨਹੀਂ। ਫੁਲਕੇ ਵੀ ਲਾਹ ਦਿੰਦੀ ਹਾਂ ਦੋ ਇਹਨਾਂ ਨੂੰ, ਤਾਂ ਸੁੰਡ ਬਣਾ ਕੇ ਦਿੰਦੀ ਹਾਂ। ਲੱਭਾਂ ਪਹਿਲੋਂ, ਚੀਜ਼ਾਂ ਹੀ ਲੱਭਣੀਆਂ ਮੁਸ਼ਕਲ ਹੋ ਜਾਂਦੀਆਂ ਨੇ। ਮੇਰਾ ਇਰਾਦਾ ਨਾ ਅੱਜ ਇਹਨੂੰ ਅੰਜੂ ਨੂੰ ਨਾ ਸੁੰਡ ਨਹੀਂ ਬਣਾ ਕੇ ਦੇਣੀ, ਗੁੜ ਵਾਲਾ ਨਾ ਸੀਰਾ ਬਣਾ ਕੇ ਦੇਣੀ ਆ ਤੇ ਗਾਏਗੀ। ਲੈ, ਮੈਂ ਤੇ ਗੁੜ ਵਾਲਾ ਰੋਜ਼ ਕਦੀ ਸੀਰਾ ਬਣਾਉਣੀ ਆ, ਕਦੀ ਮੈਂ ਸੁੰਡ ਬਣਾਉਣੀ ਆ, ਤੇ ਇਹਦੀ ਚਾਚੀ ਦਿੱਲੀਓਂ ਆ ਕੇ ਬੈਠੀ ਆ, ਉਹਨੂੰ ਨਹੀਂ ਪਤਾ ਲੱਗਦਾ ਵੀ ਮੈਂ ਕੋਈ ਭਾਂਡਾ ਭੂੰਡਾ ਬਣਾ ਕੇ ਦੇ ਆਵਾਂ ਕੁੜੀ ਨੂੰ, ਵੀ ਰਜਾਈ 'ਚ ਬਹਿ ਕੇ ਖਾ ਲੂਗੀ। ਉਹ ਬੁੱਢੀ ਵਿਚਾਰੀ ਕਿੱਥੇ ਕਰੂਗੀ ਰੋਜ਼ ਰੋਜ਼? ਵਿਚਾਰੀ ਉਹ ਵੀ ਸਿਆਣਾ ਸਰੀਰ ਲੈ ਕੇ ਤੁਰੀ ਫਿਰਨ ਡਈ ਆ, ਕਿੱਥੋਂ ਕਰੂਗੀ ਕੰਮ ਉਹ? ਨਾ ਉਹਦੇ ਕੋਲ ਸੁੰਡ ਬਣਨੀ ਰੋਜ਼ ਰੋਜ਼, ਨਾ ਉਹਦੇ ਕੋਲ ਕੁਛ ਬਣਨਾ। ਭਰਜਾਈ ਗੱਲਾਂ ਕਰਦੀ, ਭਰਾ ਕਹਿੰਦਾ ਈ, ਬੜਾ ਚਾਅ, ਬੜਾ ਚਾਅ। ਆਹ ਚਾਅ ਆ, ਅੰਦਰ ਵੜ ਕੇ ਬੈਠੇ ਈ, ਚਾਅ ਉੱਥੇ ਪੂਰਾ ਕਰਨ ਡਏ। ਆਹੇ ਕੋਈ ਚੀਜ਼ ਬਣਾ ਕੇ ਕੁੜੀ ਆਪਣੀ ਨੂੰ ਦੇ ਕੇ ਜਾਓ, ਉਹ ਸਿਰੇ 'ਚ ਬਹਿ ਕੇ ਖਾਵੇ ਤੇ ਉਹਦੇ ਸਰੀਰ ਨੂੰ ਲੱਗੇ। ਮੇਰੇ ਸਿਰ ਤੇ ਹੀ ਆ ਖਾਲੀ ਖੁਸ਼ੀ, ਖੁਸ਼ੀ, ਖੁਸ਼ੀ ਨਾਲ ਕੰਮ ਸਰ ਜਾਂਦਾ ਹੈ? ਕਰਕੇ ਵੀ ਤੇ ਵਿਖਾਓ ਕੁਛ, ਕੁਛ ਕਰਦੇ ਹੀ ਨਹੀਂ। ਮੇਰੇ ਸਿਰ ਤੇ ਹੀ ਸਾਰਾ ਅਹਿਸਾਨ ਕਰਤਾ ਜੇ ਘਰੇ। ਪਰ ਹੁਣ ਮੈਂ ਤੇ ਬਣਾਵਾਂ ਹਾਂ ਸੀਰਾ, ਬਾਕੀ ਵੇਖਾਂਗੇ ਕੀ ਕਰਕੇ ਜਾਂਦੀ ਹੈ। ਕੜਾਹੀ ਵੀ ਜੂਠੀ ਹੈ, ਕੜਾਹੀ ਨੇ, ਇਸੇ ਕੜਾਹੀ ਨੂੰ ਵੇਖ ਕੇ ਤੇ ਬਣਾ ਲੈਣੀ, ਹੋਰ ਕਰਨਾ ਮੈਂ।
ਦੀਦੀ, ਹਲੋ, ਮੈਂ ਤੁਹਾਡੇ ਲਈ ਲੈ ਕੇ ਆਈ। ਇਧਰ ਆ ਸਾਈਡ ਤੇ।
ਮੇਰੀ ਗੱਲ ਸੁਣ, ਪਹਿਲੇ ਤੇਰੇ ਉੱਠਣ ਦਾ ਟਾਈਮ ਹੋ ਗਿਆ ਵਾ? ਇਹ ਗੱਲ ਦੱਸ ਮੈਨੂੰ ਪਹਿਲੇ।
ਯਾਰ, ਉੱਠ ਤੇ ਗਈ ਆ, ਉੱਠ ਕੇ ਨਹਾ ਧੋ ਕੇ ਮੈਂ ਸਭ ਤੋਂ ਪਹਿਲਾਂ ਤਿਆਰ ਹੋਈ ਆ। ਸੁਖਮਨ ਦਾ ਟੀਕਾ ਲਵਾਉਣ ਜਾਣਾ ਸੀ ਨਾ, ਰਾਤੀ ਫੋਨ ਆਇਆ ਸੀ ਮੈਨੂੰ।
ਸਿਮਰਤ, ਜਿੰਨਾ ਮਰਜ਼ੀ ਤੈਨੂੰ ਸਮਝਾ ਲਓ, ਤੂੰ ਇੰਨੀ ਲੇਟ ਉੱਠੀ ਹੈ ਨਾ, ਫਿਰ ਤੈਨੂੰ ਪਤਾ ਮੰਮੀ ਕਦੋਂ ਦੇ ਇੱਥੇ ਆਏ ਆ, ਤੇ ਅੱਜ ਮੈਂ ਵੀ ਸੁੱਤੀ ਰਹਿ ਗਈ, ਮੈਂ ਵੀ ਨਹੀਂ ਉੱਠੀ, ਤੇ ਮੰਮੀ ਹੁਣ ਮੈਨੂੰ ਉਠਾ ਕੇ ਗਏ ਆ, ਤੇ ਤੇਰਾ ਫਰਜ਼ ਨਹੀਂ ਬਣਦਾ ਵੀ ਜੇ ਮੈਂ ਉੱਠ ਪਈ ਆ ਟਾਈਮ ਨਾਲ ਤੇ ਮੈਂ ਦੀਦੀ ਨੂੰ ਵੀ ਉਠਾ ਦਾਂ, ਹੈਂ?
ਹਾਏ ਹਾਏ, ਮੈਨੂੰ ਚੇਤਾ ਭੁੱਲ ਗਿਆ। ਚਲੋ ਛੱਡੋ ਇਹ ਗੱਲ, ਲਿਆਓ ਮੈਨੂੰ ਚੁਕਾ, ਮੈਂ ਚੁੱਕ ਦਿੰਦਾ।
ਸਿਮਰਤ, ਠੰਡੇ ਹੱਥ ਬਾਊ।
ਹਾਏ ਹਾਏ, ਇੰਨੇ ਠੰਡੇ ਥੋੜੀ ਆ। ਚਲੋ ਲਿਆਓ, ਮੈਂ ਦੂਜੇ ਨੂੰ ਚੁੱਕਦੀ ਆ। ਕਿੱਥੇ ਆ ਉਹ?
ਦੂਜੇ ਨੂੰ?
ਹਾਂ।
ਸਿਮਰਤ, ਦੂਜਾ ਤੇਰੇ ਕੋਲ ਨਹੀਂ ਆ?
ਮੇਰੇ ਕੋਲ? ਦੀਦੀ, ਮੇਰੇ ਕੋਲ ਤਾਂ ਸੁਖਮਨ ਆ।
ਸਿਮਰਤ, ਮੈਂ ਤਾਂ ਸੋਚਿਆ ਤੂੰ ਛੋਟੂ ਨੂੰ ਆਪਣੇ ਕੋਲ ਲੈ ਗਈ ਆ ਦੂਜੇ ਨੂੰ। ਤੂੰ ਲੈ ਕੇ ਨਹੀਂ ਗਈ ਚੁੱਕ ਕੇ?
ਨਹੀਂ ਦੀਦੀ, ਮੈਂ ਤੇ ਰਾਤ ਤੋਂ ਬਾਅਦ ਤੁਹਾਡੇ ਕਮਰੇ 'ਚ ਆਈ ਨਹੀਂ, ਮੈਂ ਤਾਂ ਹੁਣ ਆਈ ਆ।
ਅੱਛਾ, ਰਣਜੀਤ ਕੋਲੇ ਹੋਣਾ ਵਾ। ਜਾ ਵੇਖ ਤੇਰੇ ਜੀਜੂ ਕਿੱਥੇ ਆ, ਉਹਨਾਂ ਨੇ ਉੱਠ ਕੇ ਚੁੱਕਿਆ ਹੋਣਾ ਵਾ। ਉਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਵੀ ਕੀ ਬੱਚੇ ਨੂੰ ਉੱਥੋਂ ਅੰਦਰੋਂ ਬਾਹਰ ਖੜਨਾ ਵਾ ਜਾਂ ਨਹੀਂ ਖੜਨਾ। ਕੀ ਇਸ ਬੰਦੇ ਨੂੰ ਮੈਂ ਕਵਾਂ ਦੱਸ, ਹੈਂ? ਬੰਦਾ ਪੁੱਛ ਹੀ ਲੈਂਦਾ ਵਾ। ਜਾ ਉਹਨਾਂ ਨੇ ਚੁੱਕਿਆ ਹੋਣਾ, ਜਾ ਪਹਿਲੇ ਵੇਖ, ਪੁੱਛ ਆ ਆਪਣੇ ਭਾਜੀ ਨੂੰ ਦੁੱਧ ਪਿਆਇਆ ਕਿ ਨਹੀਂ ਪਿਆਇਆ।
ਕੋਈ ਨਾ, ਉਹਨੂੰ ਪੁੱਛ ਨਹੀਂ, ਉਹਨੂੰ ਜੀ ਕਿ ਮੈਨੂੰ ਆਹ ਚੁਕਾ ਲਓ, ਤੁਸੀਂ ਦੁੱਧ ਪੀਓ। ਮੈਨੂੰ ਲਿਆਓ, ਚੁਕਾ ਦਿਓ ਮੈਨੂੰ, ਮੈਂ ਚੁੱਕ ਲੈਂਦੀ।
ਪਹਿਲੇ ਉਹਨੂੰ ਲੈ ਕੇ ਆ ਜਾ ਕੇ, ਉਹਨੂੰ ਠੰਡ ਲੱਗ ਜਾਣੀ, ਪਤਾ ਨਹੀਂ ਕੰਬਲੀ ਚ ਲਪੇਟਿਆ ਨਹੀਂ ਲਪੇਟਿਆ। ਜਾ ਆਪਣੇ ਜੀਜੂ ਵੱਲ ਜਾ ਪਹਿਲੇ, ਇਹਨੂੰ ਮੈਂ ਚੁੱਕਿਆ ਵਾ, ਜਾ ਦੂਜੇ ਨੂੰ ਲੈ ਕੇ ਆ ਮੇਰਾ ਬਾਊ। ਲੈਣੀ ਆ ਕੁੜੀ।
ਸਾਡੇ ਇੱਧਰ ਦੀ ਗਲੀ ਸੁੱਟ ਬੜਿਆ। ਭਾਜੀ, ਕੋਠੇ ਤੇ ਵੇਖ ਕੇ ਆਉਂਦੀ। ਜਾ ਕੋਠੇ ਤੇ ਵੇਖ ਕੇ ਆਉਂਦੀ, ਉੱਪਰ ਨਾ ਲੈ ਗਏ ਨਹੀਂ ਤਾਂ ਤੁਹਾਨੂੰ ਕੋਈ ਪਤਾ ਨਹੀਂ। ਭਾਜੀ ਕੋਠੇ ਤੇ ਵੀ ਨਹੀਂ ਹੈਗੇ। ਪਤਾ ਨਹੀਂ ਕਿੱਥੇ ਹੈਗੇ, ਕਿੱਥੇ ਲੈ ਕੇ ਚਲ ਗਏ ਆ? ਮੰਮੀ ਦੇ ਕੰਮ ਕਰਨ ਦੇ। ਦੀਦੀ।
ਆ ਫੜ ਪਹਿਲੇ ਚਾਹ ਵਾਲੇ ਭਾਂਡੇ। ਕਿੱਥੇ ਆ ਤੇਰੇ ਭਾਜੀ?
ਲਿਆਓ। ਭਾਜੀ ਤੇ ਮੈਂ ਸਾਰੇ ਦੀਦੀ ਵੇਖ ਆਈ, ਮੈਨੂੰ ਤੇ ਕਿਤੇ ਨਹੀਂ ਲੱਭੇ। ਮੈਂ ਕੋਠੇ ਤੇ ਵੇਖ ਆਈ।
ਹਾਏ ਮੇਰੇ ਰੱਬਾ, ਇਹ ਬੰਦੇ ਦਾ ਮੈਂ ਕੀ ਕਰਾਂ? ਪਤਾ ਮੈਨੂੰ ਥੋੜੇ ਕੁ ਦਿਨ ਹੋ ਗਏ ਕੀ ਕਹਿਣ ਡੇ ਸੀ?
ਕੀ?
ਕਹਿੰਦੇ ਉੱਥੇ ਨਾ ਮੁੰਡੇ ਖਲੋਤੇ ਹੁੰਦੇ ਆ ਚੌਂਕ 'ਚ, ਤੇ ਮੈਨੂੰ ਬੜਾ ਪਤਾ ਕਿੰਨਾ ਚਾਅ ਵਾ।
ਹੂੰ।
ਮੈਂ ਨਾ ਇੱਕ ਬੱਚੇ ਨੂੰ ਚੁੱਕ ਕੇ ਇੱਕ ਵਾਰੀ ਉਹਨਾਂ ਨੂੰ ਵਿਖਾ ਕੇ ਆਉਣਾ, ਤੇ ਦੂਜੇ ਨੂੰ ਚੁੱਕ ਕੇ ਤੇ ਮੈਂ ਦੂਜੀ ਵਾਰ ਵਿਖਾ ਕੇ ਆਉਣਾ।
ਹੂੰ।
ਕਹਿੰਦੇ ਸਾਰੇ ਮੇਰੇ ਕੋਲ ਨਾ ਪਾਰਟੀ ਮੰਗਣ ਡੇ ਆ, ਪਹਿਲੇ ਬੱਚਿਆਂ ਦਾ ਮੂੰਹ ਵਿਖਾ। ਤੇ ਮੈਂ ਕਿਹਾ ਵੀ, ਮੈਂ ਕਿਹਾ ਰਣਜੀਤ, ਛਿਲੇ 'ਚ ਬੱਚੇ ਨਾ ਬਾਹਰ ਨਹੀਂ ਖੜੀਦੇ ਹੁੰਦੇ।
ਅੱਛਾ। ਹੂੰ।
ਤੇ ਆ ਵੇਖ ਲਾ, ਮੈਂ ਹੁਣ ਅੱਜ ਤੋਂ ਬਾਅਦ ਦਵਾਈ ਰਾਤ ਨੂੰ ਖਾਣੀ ਨਹੀਂ ਨੀਂਦ ਦੀ, ਜੋ ਮਰਜ਼ੀ ਮੈਨੂੰ ਹੋ ਜੇ। ਹੈਂ, ਮੈਨੂੰ ਘੂਕੀ ਹੋਈ ਆ ਤੇ ਉਹ ਬੱਚਾ ਚੁੱਕ ਕੇ ਤੇ ਬਾਹਰ ਤੁਰੇ ਫਿਰਨ ਨੂੰ ਭਾਵੇਂ ਠੰਡ ਲੱਗ ਜੇ।
ਉਹ ਮੈਨੂੰ ਵੀ ਇਹੋ ਲੱਗਣ ਦਿਆ ਹੁਣ ਜੇ ਮੰਮੀ ਨੂੰ।
ਵੇਖਾਂ ਭਲਾ ਫੋਨ ਲੈ ਕੇ ਗਏ ਆ, ਇਹਨਾਂ ਨੂੰ ਫੋਨ ਮਾਰ ਵੀ ਉਹ ਦੀਦੀ ਆਖਣ ਡਈ ਆ ਵੀ ਨਿਆਣੇ ਨੂੰ ਲੈ ਕੇ ਤੇ ਘਰ ਨੂੰ ਆਓ। ਨਿੱਕਾ ਜਿਹਾ ਉਹ ਹੈਗਾ ਵਾ ਤੇ ਤੁਸੀਂ ਸਬਰ ਕਰ ਲਓ, ਵਿਖਾ ਲਿਓ ਤੁਸੀਂ ਦੁਨੀਆ ਨੂੰ। ਪਤਾ ਕੀ ਆ ਸਿਮਰਤ, ਨਜ਼ਰ ਲੱਗ ਜਾਂਦੀ ਆ। ਸੋਹਣੇ ਬੜੇ ਆ ਨਾ ਨਿੱਕੇ ਨਿੱਕੇ ਜੇ।
ਲੈ ਦੀਦੀ, ਬੱਚਾ ਨੂੰ ਪਤਾ ਤਾਂ ਹੈਗਾ, ਬੱਚਾ ਵੇਖ ਕੇ ਤੇ ਲੋਕੀ ਬਦੋ ਬਦੀ ਚੁੱਕਦੇ ਆ ਕਿ ਸਾਨੂੰ ਚੁਕਾ ਦੇ, ਸਾਨੂੰ ਚੁਕਾ ਦੇ।
ਸ਼ਦੈਣੇ, ਆਹੋ ਤੇ ਗੱਲ ਆ, ਲੋਕਾਂ ਸਾਰਿਆਂ ਦਾ ਧਿਆਨ ਹੀ ਇੱਧਰ ਆ। ਕਹਿੰਦੇ ਨਜ਼ਰਾਂ ਆ ਨਾ ਜਿਹੜੀਆਂ ਲੋਕਾਂ ਦੀਆਂ, ਉਹ ਬੁਰੀਆਂ ਹੁੰਦੀਆਂ ਵਾ। ਕਈਆਂ ਦੀਆਂ ਵਿੱਚ ਚੰਗੀਆਂ ਵੀ ਹੁੰਦੀਆਂ ਤੇ ਕਈਆਂ ਦੀਆਂ ਬੁਰੀਆਂ ਵੀ ਹੁੰਦੀਆਂ ਈ।
ਹੂੰ।
ਮੈਂ ਨਹੀਂ ਚਾਹੁੰਦੀ ਜਿੰਨਾ ਚਿਰ ਸ਼ਿਲਾ ਨਾ ਨਾ ਪੁੱਗ ਜੇ, ਓਨਾ ਚਿਰ ਮੇਰੇ ਨਿਆਣੇ ਬਾਹਰ ਦੀ ਹਵਾ ਲੈਣ।
ਜ਼ਿਆਦਾਤਰ ਤੇ ਨਾ ਨਜ਼ਰ ਦੀ ਤੁਸੀਂ ਗੱਲ ਕਰਦੇ ਜੇ, ਲੋਕ ਤੁਹਾਨੂੰ ਪਤਾ ਅੱਗੇ ਕਿੱਦਾਂ ਮੂੰਹ ਮੂੰਹ ਜੋੜ ਜੋੜ ਗੱਲਾਂ ਕਰਦੇ, ਕਹਿੰਦੇ ਇੱਕ ਤਾਂ ਮੁੰਡੇ ਉਤੋਂ ਦੋ ਦੋ ਮੁੰਡੇ। ਪਤਾ ਕਿੰਨੀ ਲੋਕਾਂ ਦੀ ਨਿਗਾਹ ਚ ਆਏ ਪਏ ਆ।
ਹੂੰ।
ਮੈਂ ਤਾਂ ਅੱਗੇ ਉਧਰ ਜਿੱਧਰ ਮੈਂ ਲੰਘ ਕੇ ਨਹੀਂ ਜਾਂਦੀ, ਜਿੱਧਰ ਸੂਟ ਦੇ ਕੇ ਸਟਿਚ ਕਰਨੇ, ਇੱਕ ਜਨਾਨੀ ਮੈਨੂੰ ਮਿਲੀ ਸੀ, ਵਧਾਈ ਵੀ ਦੇਣ ਦੀ ਕਿਹੜੇ ਤਰੀਕੇ ਨਾਲ, ਵਧਾਈਆਂ ਹੋਣ ਤੁਹਾਨੂੰ ਤੇ ਮਹਾਰਾਜ ਨੇ ਦੇਰ ਬਾਅਦ ਸੁਣੀ, ਚਲੋ ਚੰਗੀ ਚੀਜ਼ ਦੇਤੀ ਆ, ਦੋ ਦੋ ਹੋਏ ਆ, ਏਦਾਂ ਕਰਕੇ ਕਹਿੰਦੀ ਸੀ।
ਹੂੰ। ਹੂੰ। ਹੂੰ।
ਮੈਂ ਵੀ ਚੰਗਾ ਮੂੰਹ ਭੰਨ ਕੇ ਆਈ ਆ ਕਿ ਚੰਗੀ ਗੱਲ ਆ, ਸਾਰਿਆਂ ਦੇ ਘਰੇ ਹੋਣ, ਚੰਗਾ ਵਧਾਈ ਦੇ ਕੇ ਆਈ ਫਿਰ ਅੱਗੇ।
ਸਿਮਰਤ, ਉਹ ਤੇ ਗੱਲ ਆ, ਕਈ ਤੇ ਦਿੰਦੇ ਖੁਸ਼ੀ 'ਚ ਵਧਾਈ, ਵਧੀਆ ਲੱਗਦਾ ਵਾ, ਤੇ ਕਈ ਲੋਕ ਪਤਾ ਵਿੱਚ ਉਦਾਂ ਦੇ ਹੁੰਦੇ ਆ ਜਿਹੜੇ ਕਰੋੜ ਕੇ ਇੰਨੀ ਗੱਲ ਕਹਿੰਦੇ ਆ, ਲੈ ਹੁਣ ਤੇ ਰੱਬ ਤੁਹਾਨੂੰ ਥੱਲੇ ਉੱਤਰ ਕੇ ਮਿਲਿਆ ਵਾ।
ਹੂੰ। ਤੇ ਇਹੋ ਤੇ ਗੱਲ ਆ,
ਉਹਨਾਂ ਨੂੰ ਸਾੜਾ ਹੁੰਦਾ ਹੀ ਵਿੱਚੋਂ।
ਸਾੜਾ ਹੀ ਆ, ਤਾਂ ਹੀ ਤੇ ਲੋਕੀ ਕਹਿੰਦੇ ਆ ਇੱਕ ਤੇ ਵਧਾਈ ਉਤੋਂ ਦੋ ਦੋ ਵਧਾਈਆਂ ਅਗਲੇ ਸੁਣਾਉਂਦੇ ਆ।
ਪਤਾ ਕੀ ਆ ਸਿਮਰਤ, ਮੈਂ ਨਾ ਤੇਰੇ ਭਾਜੀ ਨੂੰ ਜ਼ਿਆਦਾ ਰੋਕਦੀ ਨਹੀਂ ਆ ਕਿਸੇ ਗੱਲ ਤੋਂ। ਉਹ ਪਤਾ ਫਿਰ ਕੀ ਆਂਦੇ ਆ, ਲੈ ਮੈਨੂੰ ਬੱਚਿਆਂ ਨੂੰ ਚੁੱਕਣ ਨਹੀਂ ਦਿੰਦੀ, ਲੈ ਮੈਨੂੰ ਬੱਚਿਆਂ ਨੂੰ ਹੱਥ ਨਹੀਂ ਲਾਉਣ ਦਿੰਦੀ। ਮੇਰੇ ਵੀ ਤੇ ਬੱਚੇ ਆ, ਤੇਰੇ ਜ਼ਿਆਦਾ ਵਾ, ਤੇ ਤਾਂ ਕਰਕੇ ਨਾ ਮੈਂ ਕੁਝ ਆਂਦੀ ਨਹੀਂ। ਤੇ ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਬੱਚਿਆਂ ਨੂੰ ਚੁੱਕ ਕੇ ਤੇ ਠੰਡ 'ਚ ਜਿੱਥੇ ਮਰਜ਼ੀ ਤੁਰੇ ਫਿਰੋ।
ਨਹੀਂ ਨਹੀਂ ਦੀਦੀ, ਤੁਸੀਂ
ਇੱਕ ਵਾਰੀ ਬਿਮਾਰ ਹੋ ਗਏ ਨਾ ਤੇ ਫਿਰ ਕੀ ਕਰਨਾ ਆਪਾਂ?
ਦੀਦੀ ਮੇਰੀ ਗੱਲ ਸੁਣੋ, ਭਾਜੀ ਨੂੰ ਨਾ ਬੱਚਿਆਂ ਬਾਰੇ ਜੋ ਉੱਦਾਂ ਕੋਈ ਮਾੜੀ ਚੰਗੀ ਨਾ ਕਰਿਆ ਕਰੋ। ਤੁਹਾਨੂੰ ਪਤਾ ਤੇ ਹੈਗਾ ਅੱਗੇ ਤੇ ਇੰਨਾ ਚਿਰ ਉਹਦੇ ਮਗਰ ਲੱਗਾ, ਮਸਾਂ ਤੂੰ ਤੋਂ ਖਹਿੜਾ ਛੁੱਟਾ ਵਾ। ਹੁਣ ਉਹਨੂੰ ਨਾ ਬੱਚਿਆਂ ਨਾਲ ਤੇ ਤੁਹਾਡੇ ਨਾਲ ਪਿਆਰ ਹੋਣ ਦਿਆ ਕਰੋ।
ਮੇਰੀ ਗੱਲ ਸੁਣਨੀ, ਤੈਨੂੰ ਮਿਲ ਕੇ ਗਈ ਆ? ਮੰਮੀ ਜੀ ਨੂੰ ਮੈਂ ਪੁੱਛਣ ਡਈ, ਮੰਮੀ ਨੂੰ ਨਹੀਂ ਉਹ ਮਿਲ ਕੇ ਗਈ।
ਤੁਹਾਨੂੰ ਪਤਾ ਵਾ ਮੇਰੇ ਮੱਥੇ ਕੀ ਆਂਦੇ ਹੁੰਦੇ, ਮੈਂ ਤੈਨੂੰ ਮੱਥਿਓਂ ਦੁਖਦੀ ਆ, ਮੈਨੂੰ ਮਿਲ ਕੇ ਜਾਣ ਵਾਲੀ ਆ? ਕਦੀ ਵੀ ਨਹੀਂ।
ਸਿਮਰਤ, ਮੈਨੂੰ ਨਾ ਵਹਿਮ ਜਿਹਾ ਹੀ ਲੱਗਾ ਦਿਲ 'ਚ।
ਕਾਹਦਾ?
ਕਿਤੇ ਕੋਈ ਨਾ ਕੋਈ ਚੀਜ਼ ਨਾ ਚੁੱਕ ਕੇ ਲੈ ਗਈ ਹੋਵੇ। ਤੈਨੂੰ ਤੇ ਪਤਾ ਹੀ ਆ, ਸਾਰੇ ਤੇ ਆਪਾਂ ਸੁੱਤੇ ਸੀ ਤੇ ਕੀ ਪਤਾ ਕੀ ਚੁੱਕ ਕੇ ਲੈ ਗਈ ਹੋਣੀ ਆ। ਸੋਨਾ ਸੋਨਾ, ਪੈਸੇ ਪੂਸੇ। ਹੁਣ ਬਾਹਰ ਉਹਨੇ ਆਪਣਾ ਜ਼ਿੰਦਗੀ ਜੀਣੀ ਆ ਤੇ ਕੁਝ ਨਾ ਕੁਝ ਉਹਨੂੰ ਚਾਹੀਦਾ ਵੀ ਤੇ ਹੈ ਵਾ। ਨਹੀਂ, ਆਹ ਅਲਮਾਰੀ ਤੇ ਮੈਂ ਚੈੱਕ ਕਰ ਲਈ, ਲੋਕ ਆ।
ਦੀਦੀ, ਲੰਬਾਰੀ ਨੂੰ ਤਲਾਕ ਲੱਗਾ ਹਾਂ।
ਮੈਂ ਓਦਾਂ ਗੱਲ ਕਰਨ ਡਈ ਆ ਵੀ ਘੜੀ ਘੁੜੀ ਵੀ ਮਹਿੰਗੀ ਤੇਰੇ ਭਾਜੀ ਦੀ ਪਈ ਆ, ਕੀ ਪਤਾ ਕੀ ਕੀ ਚੁੱਕ ਕੇ ਲੈ ਗਈ ਆ।
ਪਰ ਮੈਨੂੰ ਤੇ ਇਦਾਂ ਲੱਗਦਾ ਕਿਉਂਕਿ ਦੀਦੀ ਸਾਰਾ ਸਮਾਨ ਤੇ ਕਰੋ, ਕਿਉਂਕਿ ਤੁਹਾਨੂੰ ਪਤਾ ਜਦੋਂ ਕੋਈ ਘਰੋਂ ਚੀਜ਼ ਜਾਵੇ ਤੇ ਪਤਾ ਲੱਗ ਹੀ ਜਾਂਦਾ ਕਿਹੜੀ ਚੀਜ਼ ਕਿੱਧਰੋਂ ਹਿੱਲੀ ਆ। ਨਾਲੇ ਆਪਾਂ ਤੇ ਇਸ ਘਰ ਦੇ ਆ, ਆਪਾਂ ਨੂੰ ਤੇ ਪਤਾ ਲੱਗ ਹੀ ਜਾਣਾ।
ਆਹੋ, ਇਹ ਤਾਂ ਹੈਗਾ। ਤਾਂ ਹੀ ਮੈਂ ਰਣਜੀਤ ਨੂੰ ਜ਼ਿਆਦਾ ਨਹੀਂ ਕਹਿੰਦੀ। ਮੈਨੂੰ ਪਤਾ ਆ ਕਿ ਰਣਜੀਤ ਇੰਨੇ ਚਿਰ ਤੋਂ ਉਹਦੀ ਬੋਲੀ ਬੋਲਣ ਡੇ ਆ। ਮੈਂ ਵੀ ਇਹੋ ਹੀ ਚਾਹੁੰਦੀ ਆ ਕਿ ਹੌਲੀ ਹੌਲੀ ਉਹਨੂੰ ਭੁਲਾ ਦੇਣ ਤੇ ਇੱਧਰ ਆਪਣੇ ਬੱਚਿਆਂ ਵੱਲ ਧਿਆਨ ਕਰਨ। ਪਰਮਾਤਮਾ ਦਾ ਸ਼ੁਕਰ ਆ ਕਿ ਉਹ ਘਰ ਛੱਡ ਕੇ ਚਲ ਗਈ ਆ ਤੇ ਸਾਡਾ ਪਰਿਵਾਰ ਪੂਰਾ ਆ ਤੇ ਬਚ ਗਿਆ ਉਹਦੇ ਤੋਂ। ਨਹੀਂ ਤੇ ਪਤਾ ਨਹੀਂ ਸਿਮਰਤ, ਅੱਗੇ ਅੱਗੇ ਜਾ ਕੇ ਕੀ ਕੁਝ ਹੋਣਾ ਸੀ ਸਾਡੇ ਨਾਲ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਣ ਡਈ ਵੀ ਇਹਦਾ ਸਾਡੇ ਨਾਲ ਦੁਸ਼ਮਣੀ ਹੀ ਪੂਰੀ ਹੈ ਨਾ, ਐਡੀ ਆਸਾਨੀ ਨਾਲ ਇਹ ਘਰ ਛੱਡ ਕੇ ਚੱਲ ਕਿੱਦਾਂ ਗਈ ਆ?
ਹੂੰ। ਹੂੰ।
ਕੁਝ ਨਾ ਹਜਮ ਜਿਹਾ ਨਹੀਂ ਹੋਣ ਡਿਆ, ਪਤਾ ਨਹੀਂ ਕਿਉਂ ਐਦਾਂ ਲੱਗਣ ਡਿਆ ਆ ਕਿ ਜਿੱਦਾਂ ਇਹ ਸੌਖੇ ਤਰੀਕੇ ਨਾਲ ਜਾਣ ਵਾਲੀ ਨਹੀਂ ਸੀ, ਇਹ ਕਿੱਦਾਂ ਚੱਲ ਗਈ ਆ? ਫਿਰ ਵੇਖ, ਤੈਨੂੰ ਪਤਾ ਜਦੋਂ ਨਵੀਂ ਨਵੀਂ ਆਈ ਸੀ ਕਿੱਦਾਂ ਫੋਨਾਂ ਤੇ ਗੱਲਾਂ ਕਰਦੀ ਹੁੰਦੀ ਸੀ ਲੁਕ ਲੁਕ ਕੇ, ਪਤਾ ਨਹੀਂ ਕੀ ਕੁਝ।
ਦੀਦੀ।
ਤੇ ਇਹ ਕਿਹੜੇ ਏਮ ਵਾਸਤੇ ਘਰ ਆਈ ਸੀ? ਇਹ ਤੇ ਪਤਾ ਹੀ ਸੀ ਕਿ ਉਹ ਗਹਿਣੇ ਵਾਸਤੇ, ਪੈਸੇ ਵਾਸਤੇ ਆਈ ਸੀ।
ਹੂੰ।
ਕੁਛ ਨਾ ਕੁਛ ਗੱਲਾਂ ਆਪਾਂ ਐਂ ਡਾਇਰੈਕਟਲੀ ਸੁਣੀਆਂ ਸੀ ਇਹਦੀਆਂ।
ਹੂੰ।
ਤੇ ਫਿਰ ਜਦ ਮੰਮੀ ਜੀ ਨੇ ਪੁੱਛਿਆ ਕਿ ਤੂੰ ਕੀ ਲੈਣਾ ਵਾ, ਅਮਰਜੀਤ ਤਾਈ ਨੇ ਵੀ ਪੁੱਛਿਆ ਕਿ ਦੱਸ ਤੈਨੂੰ ਕਿੰਨੇ ਪੈਸੇ ਚਾਹੀਦੇ ਆ, ਕਿੰਨਾ ਗਹਿਣਾ ਲੈਣਾ ਵਾ, ਤੇ ਉਹਨੇ ਸਾਫ਼ ਮਨਾ ਕਰਤਾ ਕਿ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਤੇ ਜਦੋਂ ਆਪਾਂ ਸਾਰਿਆਂ ਨੇ ਕਿਹਾ ਕਿ ਤੂੰ ਘਰੋਂ ਚੱਲ ਜਾ, ਤੇ ਉਹ ਘਰ ਛੱਡ ਕੇ ਚੱਲ ਗਈ। ਪਤਾ ਨਹੀਂ ਕਿਉਂ ਮੈਨੂੰ ਨਾ ਬਲੀਵ ਜਿਹਾ ਹੀ ਨਹੀਂ ਹੋਣ ਡਿਆ ਇਹਨਾਂ ਗੱਲਾਂ ਤੇ। ਐਂ ਲੱਗਦਾ ਜਿਵੇਂ ਕੋਈ ਸੁਪਨਾ ਜਿਹਾ ਵਾ, ਕੁਝ ਤੇ ਦਾਲ ਚ ਕਾਲਾ ਹੈਗਾ ਵਾ।
ਦੀਦੀ, ਤੁਸੀਂ ਇੰਨਾ ਸੋਚਣ ਕਿਉਂ ਦੇ ਜੇ? ਜੋ ਹੁੰਦਾ ਨਾ ਚੰਗੇ ਲਈ ਹੁੰਦਾ। ਮੈਂ ਤਾਂ ਕਹਿੰਦੀ ਚੰਗਾ ਹੋਇਆ ਗਈ, ਐਵੇਂ ਨਿੱਤ ਦੀ ਕਿਚ ਕਿਚ ਹੀ ਉਹਦੇ ਨਾਲ ਤੇ। ਮੈਂ ਤੇ ਨਾ ਮੈਨੂੰ ਪਤਾ ਸੀ ਨਾ ਇਹਨੇ ਜਾਣਾ ਵਾ, ਮੈਂ 2 ਦਿਨ ਪਹਿਲੇ ਆਪਣੇ ਅਲਮਾਰੀਆਂ ਨੂੰ ਲੋਕ ਲਾ ਕੇ, ਚਾਬੀ ਆਪਣੇ ਕੋਲ ਰੱਖ ਕੇ ਤੇ ਜਿਹੜੇ ਮੇਰੇ ਘਰ ਪਾਉਣ ਵਾਲੇ ਕੱਪੜੇ ਮੈਂ ਬਾਹਰ ਕੱਢ ਕੇ ਰੱਖ ਲਏ ਸੀ। ਤੇ ਮੰਮੀ ਦੀ ਅਲਮਾਰੀ ਨੂੰ ਤਾਂ ਪਹਿਲਾਂ ਲੋਕ ਲੱਗਾ ਸੀ, ਉਹ ਮੰਮੀ ਕੋਲ ਹੁੰਦੀ ਆ। ਹੋਰ ਦਾ ਤੇ ਮੈਨੂੰ ਪਤਾ ਨਹੀਂ। ਮੈਂ ਇਸੇ ਕਰਕੇ ਆਹ ਚੈੱਕ ਕਰਨ ਨਹੀਂ ਆਉਂਦੇ ਕਿਤੇ ਇਹ ਤੋਂ ਨਾ ਕੁਝ ਖੜਿਆ ਹੋਵੇ।
ਮੈਂ ਤੈਨੂੰ ਦੱਸਦੀ ਹਾਂ ਇੱਕ ਗੱਲ, ਜਾਂ ਨਾ ਆ ਮੰਮੀ ਜੀ ਨਾ ਸਾਡੇ ਤੋਂ ਕੁਝ ਛੁਪਾਉਣ ਡਏ ਆ। ਇਹਨਾਂ ਨੇ ਨਾ ਵਾਹਵਾ ਹੀ ਕੁਝ ਦੇ ਕੇ ਉਹਨੂੰ ਤੋਰਿਆ ਈ। ਜੋ ਉਹਨੂੰ ਗਿਫਟ ਗੁਫਟ ਦਿੱਤੇ ਆ ਨਾ, ਉਹ ਤੇ ਸਾਨੂੰ ਪੁੱਛ ਕੇ ਦਿੱਤੇ ਹੋਣੇ ਆ।
ਪਰ ਹਾਂ।
ਹੁਣ ਵੇਖ, ਮੰਮੀ ਨੇ ਕਿਹੜਾ ਕਿਸੇ ਦੀ ਪਰਮਿਸ਼ਨ ਲੈਣੀ ਆ ਕੋਈ ਚੀਜ਼ ਦੇਣ ਲੱਗਿਆ?
ਹਾਂ।
ਕੀ ਪਤਾ ਮੰਮੀ ਨੇ ਅੰਦਰ ਖਾਤੇ ਉਹਨੂੰ ਕੋਈ ਪੈਸਾ ਧੇਲਾ ਤੇ ਗਹਿਣਾ ਹੀ ਨਹੀਂ ਦੇ ਕੇ ਤੋਰਿਆ, ਕੀ ਪਤਾ ਕੀ ਡੀਲ ਕੀਤੀ ਆ।
ਹੂੰ।
ਹੁਣ ਅਮਰਜੀਤ ਤਾਈ ਨੇ ਤੇ ਉਹਨੂੰ ਸਾਰੇ ਸਾਹਮਣੇ ਕਹਿ ਜੋ ਵੀ ਆ ਨਾ। ਅਮਰਜੀਤ ਤਾਈ ਦਾ ਇਹ ਕਿ ਉਹਨੇ ਕਿਸੇ ਤੋਂ ਪਰਦਾ ਨਹੀਂ ਰੱਖਣਾ, ਜੋ ਕੁਝ ਹੈਗਾ ਉਹਨੇ ਸਾਫ਼ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣਾ।
ਹੂੰ। ਹਾਂ।
ਜਿਹੜੀ ਮੰਮੀ ਆ ਨਾ, ਮੰਮੀ ਰੱਖਦੀ ਪਰਦਾ। ਹੋ ਸਕਦਾ ਮੰਮੀ ਜੀ ਨੇ ਨਾ ਉਹਨੂੰ ਅੰਦਰ ਖਾਤੇ ਕੁਝ ਦੇ ਕੇ ਤੋਰਿਆ ਹੋਵੇ। ਸਿੱਧੇ ਹੱਥੀਂ ਜਾਣ ਵਾਲੀ ਉਹ ਨਹੀਂ ਹੈਗੀ ਸਿਮਰਤ। ਮੇਰਾ ਦਿਲ ਕਹਿੰਦਾ ਉਹ ਸਿੱਧੇ ਹੱਥੀਂ ਜਾਣ ਵਾਲੀ ਜਨਾਨੀ ਨਹੀਂ ਸੀ। ਉੱਤੋਂ ਉਹ ਜੋ ਮਰਜ਼ੀ ਛਿਪਲੀ ਬਣੀ ਸੀ ਨਾ ਮੇਰੇ ਨਾਲ ਵੀ, ਵਿੱਚੋਂ ਪੂਰਾ ਵੈਰ ਰੱਖਦੀ ਸੀ ਮੇਰੇ ਨਾਲ ਉਹ।
ਦੀਦੀ, ਚੱਲ ਜੋ ਵੀ ਦੇ ਕੇ ਤੋਰੇ ਨਾ, ਤੁਰੀ ਤੇ ਆ ਨਾ, ਮੇਨ ਇਹ ਘਰੋਂ ਤੇ ਨਿਕਲੀ ਆ ਨਾ। ਜਿਹੜੀ ਚੀਜ਼ ਸਾਨੂੰ ਚਾਹੀਦੀ, ਪ੍ਰਮਾਤਮਾ ਨੇ ਸਾਡੇ ਕੋਲ ਹੈਗੀ, ਤੁਹਾਡਾ ਪਰਿਵਾਰ ਪੂਰਾ ਵਾ, ਸਾਨੂੰ ਉਹਨਾਂ ਕੋਈ ਮਤਲਬ ਨਹੀਂ। ਜੇ ਲੈ ਵੀ ਗਈ ਹੋਊਗੀ ਤੇ ਕੋਈ ਗੱਲ ਨਹੀਂ।
ਨਹੀਂ ਭੈਣਾ, ਬਸ ਆਹੀ ਟੈਨਸ਼ਨ ਈ ਕਿ ਉਹ ਨਾ ਹੋਵੇ ਬਾਅਦ ਚ ਪਤਾ ਲੱਗੇ ਕਿ ਕਿੰਨਾ ਕੁ ਗਹਿਣਾ ਤੇ ਪੈਸਾ ਲੈ ਗਈ ਆ। ਚੱਲ ਕੋਈ ਨਹੀਂ, ਆਪੇ ਵੇਖਣਗੇ ਘਰ ਦੇ। ਮੈਨੂੰ ਤੇ ਇੰਨੀ ਬੜੀ ਖੁਸ਼ੀ ਆ ਕਿ ਮੇਰੇ ਪਰਿਵਾਰ ਚੋਂ ਚਲ ਗਈ ਆ ਉਹ। ਰਣਜੀਤ, ਬੱਚੇ, ਸਾਡਾ ਸਾਰਾ ਪਰਿਵਾਰ ਇਕੱਠਾ ਵਾ ਤੇ ਇੱਕ ਆ। ਆਹ ਬਲਾ ਟਲੀ ਸਾਡੇ ਤੋਂ ਤੇ।
ਹੋਰ ਦੀਦੀ।
ਚੱਲ, ਮੈਂ ਨਾ ਇਹਨੂੰ ਲੰਮੇ ਪਾਵਾਂ ਹੁਣ। ਤੇ ਮੰਮੀ ਦੁੱਧ ਲਿਆਉਣ ਲੱਗੇ ਆ, ਤੇ ਦੁੱਧ ਪਿਆ ਤੇ ਮੈਂ ਮੂੰਹ ਹੱਥ ਧੋਵਾਂ। ਨਾਲੇ ਵੇਖਾਂ ਰਣਜੀਤ ਆਏ ਨਹੀਂ ਅਜੇ। ਮੈਂ ਮੰਮੀ ਨੂੰ ਕਵਾਂ ਕਿ ਫੋਨ ਕਰਕੇ ਦਬਕਾ ਮਾਰੋ, ਨਿਆਣੇ ਨੂੰ ਠੰਡ ਲੱਗ ਜਾਣੀ ਆ।
ਚਲੋ ਠੀਕ ਹੈ, ਤੁਸੀਂ ਪਾਓ ਇਹਨੂੰ, ਮੈਂ ਲਿਆ ਕੇ ਦਿੰਦੀ ਤੁਹਾਨੂੰ। ਜਾ ਜਾਓ ਤੁਸੀਂ ਬਾਹਰ।
ਮੰਮੀ ਜੀ, ਮੰਮੀ, ਉਹ ਰਣਜੀਤ।
ਤੂੰ ਕੀ ਬਾਤ ਕਰਨਾ ਹੀ ਹੈ? ਇੰਨੀ ਠੰਡ ਹੈ, ਨਿਆਣੇ ਇਕੱਲੇ ਨਹੀਂ ਛੱਡੀਦੇ। ਚੱਲ ਨਿਆਣੇ ਕੋਲ ਚੱਲ।
ਮੰਮੀ, ਗੱਲ ਤੇ ਸੁਣੋ।
ਹਾਂ, ਸੁਣਾ।
ਰਣਜੀਤ ਕਿੱਥੇ ਨੇ?
ਰਣਜੀਤ ਇੱਥੇ ਸੀ। ਕਿਉਂ?
ਉਹ ਨਾ, ਉਹਨੂੰ ਛੋਟੇ ਨੂੰ ਬਾਹਰ ਲੈ ਗਏ ਆ। ਮੈਂ ਉਹਨਾਂ ਨੂੰ ਇੰਨੀ ਵਾਰੀ ਰੋਕਿਆ ਸੀ। ਆ ਪਰਸੋਂ ਚੌਥ ਮੈਨੂੰ ਇੰਨੀ ਗੱਲ ਕਹਿਣ ਦੇ ਸੀ, ਕਹਿੰਦੇ ਮੁੰਡੇ ਸਾਰੇ ਕਹਿਣ ਡੇ ਆ ਕਿ ਮੈਂ ਨਾ ਤੇਰੇ ਬੱਚੇ ਵੇਖਣੇ ਆ ਤੇ ਮੈਂ ਨਾ ਇੱਕ ਇੱਕ ਕਰਕੇ ਵਿਖਾ ਦੇਣੇ ਈ ਬਾਹਰ। ਤੇ ਮੰਮੀ, ਮੈਂ ਰੋਕਿਆ ਵੀ ਕਿ ਛਿਲੇ 'ਚ ਬੱਚਿਆਂ ਨੂੰ ਬਾਹਰ ਨਹੀਂ ਲੈ ਕੇ ਜਾਣਾ। ਇਹਨਾਂ ਨੂੰ ਸਮਝ ਨਹੀਂ ਲੱਗਦੀ, ਕਹਿਰਾਂ ਦੀ ਠੰਡ ਆ ਬਾਹਰ। ਫੋਨ ਕਰੋ ਉਹਨਾਂ ਨੂੰ, ਆਉਣ।
ਰਣਜੀਤ ਤੇ ਕੱਲਾ ਸੀ, ਕੱਲਾ ਗਿਆ ਵਾ।
ਕੀ?
ਕੱਲਾ ਉਹਨੇ ਤੇ।
ਤੁਸੀਂ ਵੇਖਿਆ ਸੀ ਉਹਨਾਂ ਨੂੰ ਜਾਂਦੇ?
ਰਣਜੀਤ ਤੇ ਕੱਲਾ ਸੀਗਾ। ਹੈ ਮਰ ਜਾਣਾ, ਜੇ ਲੈ ਵੀ ਗਿਆ ਤੇ ਉਹਨੇ ਠੰਡ 'ਚ ਬਾਹਰ ਕੱਢਣਾ ਸੀ, ਦੱਸ ਕੇ ਤੇ ਜਾਂਦਾ।
ਮੰਮੀ, ਤੁਹਾਨੂੰ ਆਪਣੇ ਆਪ ਦਾ ਨਹੀਂ ਪਤਾ ਹੁੰਦਾ, ਕਦੀ ਕੱਲਾ ਗਿਆ ਵਾ।
ਮੈਂ ਤੇ ਕੱਲਾ ਹੀ ਵੇਖਿਆ ਸੀ ਨਾ ਪੁੱਤ, ਤੂੰ ਆਖਣ ਡਈ ਤੇ ਮੈਂ ਕਿਹਾ ਜੇ ਲੈ ਵੀ ਗਿਆ ਤੇ ਇੰਨੀ ਠੰਡ 'ਚ ਕਿੱਥੇ ਖੜਿਆ, ਕਿਉਂ ਖੜਿਆ? ਉਹਨੂੰ ਪਾਗਲ ਨੂੰ ਪਤਾ ਲੱਗਦਾ ਕੁਛ ਕਿ ਨਹੀਂ ਲੱਗਦਾ? ਬਾਹਰ ਬੱਚੇ ਖੜੀਦੇ ਆ? ਜਾ ਤੂੰ ਅੰਦਰ ਚੱਲ, ਮੈਂ ਵੇਹਨੀ ਆਂ।
ਹੁਣ ਦੁਆਲੇ ਨਾ ਹੋ ਜਿਓ, ਉਹਨਾਂ ਨੇ ਕਹਿਣਾ ਸ਼ੰਮੀ ਨੇ ਕਿਹਾ ਵਾ।
ਕੋਈ ਗੱਲ, ਮੈਂ ਆਪੇ ਸਾਂਭ ਲੂੰਗੀ। ਤੂੰ ਚੱਲ ਬੱਚਿਆਂ ਦੇ ਕੋਲ, ਬੱਚੇ ਨਹੀਂ ਇਕੱਲੇ ਛੱਡੀਦੇ।
ਕਰੋ ਫੋਨ।
ਉਹਦੇ ਸਿਰਹਾਣੇ ਕਰਦ ਕੁਰਦ ਰੱਖਣੀ ਸੀ।
ਬੈਠੀ ਹੈ, ਸਿਮਰਤ ਬੈਠੀ ਹੈ।
ਉਹਦੇ ਸਿਰਹਾਣੇ ਕਰਦ ਤੇ ਡੱਬੀ ਰੱਖ ਛੱਡਿਆ ਕਰ, ਚੁੱਕਿਆ ਨਾ ਕਰੋ।
ਸਿਮਰਤ ਬੈਠੀ ਹੈ, ਕੋਈ ਗੱਲ ਨਹੀਂ, ਤੁਸੀਂ ਉਹਨਾਂ ਨੂੰ ਆਵਾਜ਼ ਮਾਰੋ।
ਠੰਡ 'ਚ ਨਹੀਂ ਆਉਣਾ, ਚੱਲ ਅੰਦਰ, ਚੱਲ। ਰਣਜੀਤ, ਰਣਜੀਤ ਤੇ ਮੈਂ ਕੱਲਾ ਇੱਥੋਂ ਘੱਲਿਆ ਵੀ ਜਾ ਕੇ ਬ੍ਰੈਡ ਲੈ ਆ, ਜੇ ਤੂੰ ਨਹੀਂ ਰੋਟੀ ਖਾਣੀ ਤੇ ਬ੍ਰੈਡ ਲੈ ਆ। ਤੇ ਉਹ ਤੇ ਬਾਹਰ ਗਿਆ ਤੇ ਉਹਨੇ ਕਾਕਾ ਕਿਸ ਤਰ੍ਹਾਂ ਚੁੱਕ ਕੇ ਲੈ ਜਾਣਾ?